ਤਾਂ ਹਰ ਪਿੰਡ, ਹਰ ਮੋੜ ਤੇ ਬੋਲਦਾ ਪਿਆ ਜੀ। ਹਾਂ, ਵਿਕਾਸ ਹੋਇਆ, ਨਸ਼ੇ ਦਾ ਬਹੁਤ ਵਿਕਾਸ ਹੋਇਆ। ਹਾਂ, ਵਿਕਾਸ ਹੋਇਆ, ਪੰਜਾਬ ਦਾ ਹੋਇਆ, ਅਸੀਂ ਕਰਜ਼ਾ ਦਰ 'ਚ ਇੱਕ ਨੰਬਰ ਤੇ ਆ ਗਏ ਹਾਂ। ਹਾਂ, ਵਿਕਾਸ ਤਾਂ ਬਹੁਤ ਕੀਤਾ ਇਹਨਾਂ ਨੇ। ਸੜਕਾਂ, ਸਾਡੇ ਸ਼ਹਿਰ ਦੀ ਮੇਨ ਰੋਡ, ਉਹ ਇੰਨਾ ਵਿਕਾਸ ਹੋ ਗਿਆ ਕਿ ਉੱਥੇ ਜਿੰਨੇ ਦੁਕਾਨਾਂ ਵਾਲੇ ਆ, ਅੱਜ ਕਰਜ਼ੇ ਹੇਠ ਆ ਗਏ ਆ ਕਿਰਾਏ ਦੇ ਦੇ ਕੇ, ਜਦ ਕਿ ਉੱਥੇ ਗਾਹਕ ਕੋਈ ਨਹੀਂ ਮਿਲਦਾ ਪਿਆ ਉਹਨਾਂ ਨੂੰ। ਹਾਂ, ਵਿਕਾਸ ਹੋਇਆ, ਉਹ ਮੇਰੇ ਰੋਡ ਦੇ 35-40 ਪਿੰਡ ਸਾਡੇ ਜ਼ਿਲ੍ਹੇ ਨਾਲੋਂ ਟੁੱਟੇ ਹੋਏ ਨੇ, ਜਿਨ੍ਹਾਂ ਨੂੰ ਘੁੰਮ ਕੇ ਆਲੇ ਦੁਆਲੇ ਪਿੰਡਾਂ 'ਚੋਂ ਆਉਣਾ ਪੈਂਦਾ। ਹਾਂ, ਵਿਕਾਸ ਇਹ ਹੋਇਆ ਹੈ ਕਿ ਸਾਡੀ ਸਿਹਤ ਸੁਵਿਧਾ, ਜਿਹੜੇ ਪਿੰਡਾਂ ਦੇ ਵਿੱਚ ਹਸਪੀਟਲ ਖੁੱਲ੍ਹੇ ਸੀ, ਉਹ ਇਹਨਾਂ ਨੇ ਬੰਦ ਕਰਤੇ ਨੇ। ਵਿਕਾਸ ਤਾਂ ਬਹੁਤ ਕੀਤਾ ਜੀ।
ਉੱਥੇ ਤਾਂ ਕਹਿੰਦੇ ਅਸੀਂ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਆ ਜੀ।
ਤੁਸੀਂ ਦੱਸੋ ਤਾਂ ਸਹੀ ਕਿੱਥੇ ਖੁੱਲ੍ਹੇ ਨੇ? ਗੱਲਾਂ ਨਾਲ ਕਰਨਾ ਤੇ ਕਹਿਣਾ ਬਹੁਤ ਔਖਾ। ਅੱਛਾ ਜੀ, 9 ਬੈੱਡ ਦਾ ਹਸਪੀਟਲ ਬੰਦ ਕਰਕੇ ਉੱਥੇ ਮੁਹੱਲਾ ਕਲੀਨਿਕ ਖੋਲ੍ਹਤੀ, ਇਹ ਵਿਕਾਸ ਆ ਜੀ? ਉਹਨੂੰ ਵਧਾਉਣਾ ਚਾਹੀਦਾ ਸੀ ਕਿ ਛੋਟਾ ਕਰਨਾ ਚਾਹੀਦਾ ਸੀ? ਇਹਨਾਂ ਦੀ ਵਿਕਾਸ ਦੀ ਸੋਚ ਇਹ ਹੈ।
ਪਿੱਛੇ ਸਮੇਂ ਦੇ ਦੌਰਾਨ ਜਦੋਂ ਮੌਸਮ ਖਰਾਬ ਸੀਗਾ, ਸਰਕਾਰ ਨੇ ਬਕਾਇਦਾ ਸਰਵੇ ਕਰਕੇ ਲੋਕਾਂ ਦੇ ਘਰਾਂ ਤੱਕ ਵੀ ਪਹੁੰਚਿਆ, ਬਾਲਿਆਂ ਦੀ ਸਕੀਮ ਵੀ ਚੱਲੀ, ਕੋਈ ਇਸ ਤਰ੍ਹਾਂ ਦੀਆਂ ਸਕੀਮਾਂ। ਉਹ ਤਾਂ ਕਹਿ ਰਹੇ ਕਿ ਸਰਕਾਰ ਕਹਿ ਰਹੀ ਹੈ, ਸੂਬਾ ਸਰਕਾਰ, ਕਿ ਅਸੀਂ ਹਰ ਤਰ੍ਹਾਂ ਦਾ ਵਿਕਾਸ ਕਰਨ ਦੇ ਲਈ ਲੋਕਾਂ ਤੱਕ ਪਹੁੰਚਦੇ ਹਾਂ।
ਦੇਖੋ ਜੀ, ਮੈਂ ਡੋਰ ਟੂ ਡੋਰ ਜਾ ਰਿਹਾ। ਪਿਛਲੇ ਮੈਨੂੰ ਲਗਭਗ ਹਰ ਪਿੰਡ ਦੇ ਵਿੱਚੋਂ ਆਵਾਜ਼ ਸੁਣੀ ਹੈ। ਇਹਨਾਂ ਨੇ ਉਹਨਾਂ ਲੋਕਾਂ ਦੇ ਕਿਹਾ ਜੀ ਅਸੀਂ ਤੁਹਾਡੇ ਬਾਲੇ ਪਵਾਵਾਂਗੇ, ਤੁਹਾਡੀਆਂ ਛੱਤਾਂ ਪਵਾਵਾਂਗੇ। ਉਹਨਾਂ ਦਾ ਪੈਸਾ ਖਾ ਚੁੱਕੇ ਜੀ ਇਹ ਲੋਕ। ਲੋਕੀ ਰੋ ਰਹੇ ਆ, ਸਾਨੂੰ ਹਾਲਾਤ ਦਿਖਾ ਰਹੇ ਆ। ਮੈਂ ਤੁਹਾਨੂੰ ਵੀਡੀਓਜ਼ ਅਟੈਚ ਕਰਕੇ ਦੇ ਸਕਦਾ ਵੀ ਉਹਨਾਂ ਦੇ ਘਰ ਅੱਜ ਵੀ ਉਸ ਹਾਲਾਤ 'ਚ ਨੇ। ਇਹਨਾਂ ਨੇ ਸਿਰਫ ਆਪਣੇ ਆਪਣੇ ਕੈਡਿਟ ਨੂੰ, ਇੱਕ ਦੋ ਜਣਿਆਂ ਨੂੰ ਪੈਸੇ ਦੇ ਕੇ, ਬਾਕੀਆਂ ਦੇ ਪੈਸੇ ਆਪਣੀ ਜੇਬਾਂ 'ਚ ਪਾ ਕੇ ਕਹਿਤਾ ਜੀ ਚਲੋ ਅਸੀਂ ਪੈਸੇ ਦੇ ਦਿੱਤੇ।
ਖਾਰਾ ਸਾਹਿਬ, ਹੱਥ ਦੇ ਵਿੱਚ ਸਰਦਾਰੀ ਜੇ ਆਂਦੀ ਹੈ, ਕਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰਾਉਂਗੇ? ਇਹ ਨਿਰਣਾ ਤਾਂ ਵੋਟਰ ਨੇ ਲੈਣਾ ਹੁੰਦਾ। ਅਸੀਂ ਤਾਂ ਪੱਤਰਕਾਰ ਦੇ ਜ਼ਰੀਏ ਆਪ ਜੀ ਨੂੰ ਪੁੱਛਣਾ ਹੈਗਾ ਕਿ ਕੀ ਕੀ ਕਰਾਉਣਾ ਚਾਹੋਗੇ?
ਦੇਖੋ ਜੀ, ਪਿੰਡਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਰੋਡਸ ਦੀ ਸਮੱਸਿਆ ਹੈ। ਇੱਕ ਦੂਸਰੇ ਪਿੰਡ ਨੂੰ ਆਉਣਾ ਜਾਣਾ ਬਹੁਤ ਔਖਾ ਹੋ ਰਿਹਾ ਹੈ। ਦੂਸਰੀ ਗੱਲ ਆ, ਸਾਡੀ ਪੰਚਾਇਤਾਂ ਨੂੰ ਗ੍ਰਾਂਟ ਕੋਈ ਨਹੀਂ ਆਈ ਜੀ। ਇਹ ਤੁਸੀਂ ਵੀ ਦੇਖ ਲਿਆ ਪਿਛਲੇ।
ਪੰਚਾਇਤਾਂ ਰੌਲੀ ਨਹੀਂ ਪਾਉਂਦੀਆਂ।
ਪੰਚਾਇਤਾਂ ਨੂੰ ਰੌਲੀ ਪਾਉਣ ਦਿੰਦੇ ਨੇ ਜੀ? ਜੇ ਕੋਈ ਬੋਲਦਾ ਹੈ, ਸਾਰਾ ਤੰਤਰ ਮੰਤਰ ਉਹ 'ਤੇ ਲਾ ਦਿੰਦੇ ਨੇ ਬੰਦਿਆਂ ਨੂੰ। ਤਾਂ ਇਹ ਜਿਹੜੀ ਸਰਕਾਰ ਜ਼ਿਮੀਂਦਾਰਾਂ ਦੀਆਂ ਟਰਾਲੀਆਂ ਖੋਹ ਕੇ ਚੱਕ ਕੇ ਲੈ ਗਈ, ਉਹ ਕਿਸੇ ਬੰਦੇ ਦੀ ਚੱਲਣ ਦੇਣਗੇ ਜੀ?
ਜ਼ਿਮੀਂਦਾਰ ਤਾਂ ਕਦੇ ਚੁੱਪ ਨਹੀਂ ਰਹਿੰਦਾ ਹੈਗਾ, ਉਹ ਟਰਾਲੀਆਂ ਆਪਣੀਆਂ ਚੁਕਾ ਕੇ ਵੀ ਚੁੱਪ ਕਿਉਂ ਆ?
ਜ਼ਿਮੀਂਦਾਰਾਂ ਨੇ ਤਾਂ ਐਜੀਟੇਸ਼ਨ ਕੀਤਾ ਜੀ, ਪਰ ਜ਼ਿਮੀਂਦਾਰਾਂ ਨੂੰ ਇਹ ਮੂਹਰੇ ਆਉਣ ਹੀ ਨਹੀਂ ਦਿੰਦੇ। ਤੁਹਾਨੂੰ ਦੱਸਿਆ ਵੀ ਇੱਕ ਜਣਾ ਬੋਲਦਾ, ਉਹਦੇ ਮੂਹਰੇ ਜਾ ਕੇ 10 ਗੱਡੀਆਂ ਖੜੀਆਂ ਕਰਕੇ ਇਹ ਉਹਨਾਂ ਨੂੰ ਨੱਪਣ ਦੀ ਕੋਸ਼ਿਸ਼ ਕਰਦੇ ਆ।
ਲੋਕਾਂ ਦੀ ਗੱਲ ਸੁਣੋਗੇ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ ਜੀ, ਇਹ ਜਿਹੜਾ ਹੁਣ ਇੱਕ ਸਾਲ ਹੈ ਨਾ, ਇਹ 'ਚ ਐਜੀਟੇਸ਼ਨ ਦੇਖੋ ਕਿੰਨਾ, ਲੋਕ ਹੁਣ ਖੜੇ ਹੋਣੇ ਸ਼ੁਰੂ ਹੋ ਗਏ, ਲੋਕਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਕਿ ਸਾਨੂੰ ਇਹ ਸਰਕਾਰ ਨਹੀਂ ਚਾਹੀਦੀ। ਇੱਕ ਸਾਲ ਦੇ ਵਿੱਚ ਇਸ ਸਰਕਾਰ ਨੂੰ ਆਪਣਾ ਬੋਰੀਆ ਬਿਸਤਰਾ ਇਕੱਠਾ ਕਰਕੇ ਭੱਜਣਾ ਪੈਣਾ ਪੰਜਾਬ।
ਕਰੀਏ, ਬਲਾਕ 3 ਤੋਂ ਖੜੇ ਨੇ। ਬੀਬੀ ਜੀ, ਕੀ ਕਹਿਣਾ ਚਾਹੁੰਦੇ ਆ ਵੋਟਾਂ ਦੇ ਦੌਰਾਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਅੱਜ ਸਾਨੂੰ ਅਕਾਲੀ ਦਲ ਸਰਕਾਰ ਨੂੰ ਇੱਕ ਮੌਕਾ ਦੇਣਾ ਚਾਹੀਦਾ ਆ। ਪਹਿਲਾਂ ਬਾਦਲ ਸਾਹਿਬ ਨੇ ਬੀਬੀਆਂ
ਜੀ, ਜੀ।
ਜਿੰਨਾ ਵੀ ਵਿਕਾਸ ਕੀਤਾ, ਬਿਲਕੁਲ।
ਲਈ ਸੀ ਜਿੰਨਾ ਵੀ ਵਿਕਾਸ ਕੀਤਾ ਸੀ, ਉਦੋਂ ਬਾਅਦ ਵਿੱਚ ਨਹੀਂ ਹੋਇਆ।
ਜੀ।
ਤੇ ਬੁਢਾਪਾ ਪੈਨਸ਼ਨ ਵੀ ਉਹਨਾਂ ਨੇ ਲਾਈ ਸੀਗੀ, ਕੰਨਿਆ ਸਕੀਮ ਵੀ, ਤੇ ਸਿਲਾਈ ਮਸ਼ੀਨਾਂ ਕਾਫੀ ਵੀ, ਹਾਂਜੀ, ਕਾਫੀ ਕੀਤਾ ਸੀਗਾ।
ਜੀ, ਜੀ। ਕਾਫੀ ਵਿਕਾਸ ਹੋਏ ਹੈਗੇ ਆ। ਇਹ ਕੀ ਕਹਿਣਾ ਚਾਹੁੰਦੇ ਆ ਵੀਰਾ ਜੀ, ਕਿਉਂਕਿ ਅੱਜ ਇਲੈਕਸ਼ਨ ਦਾ ਡੋਰ ਟੂ ਡੋਰ ਅੱਜ ਕਰਨ ਲੱਗੇ ਆ ਮਾਲਪੁਰ ਅੜਕਾਂ ਦੇ ਵਿੱਚ, ਤੇ ਕੀ ਦੱਸਣਾ ਕੀ ਚਾਹੁੰਦੇ ਹੈਗੇ ਆ?
ਦੇਖੋ ਜੀ, ਅਸੀਂ ਲੋਕਾਂ ਨੂੰ ਯਾਦ ਕਰਵਾਉਣਾ ਚਾਹੁੰਦੇ ਹਾਂ ਜੀ, ਬਾਦਲ ਸਰਕਾਰ ਦੇ ਟਾਈਮ ਤੇ ਜੋ ਕੰਮ ਹੋਏ ਸੀ, ਹਰ ਪਿੰਡ ਨੂੰ 20-20, 50-50 ਲੱਖ ਰੁਪਈਆ ਆਇਆ ਸੀ, ਕੀ ਅੱਜ ਦੀ ਸਰਕਾਰ ਨੇ ਦਿੱਤਾ? ਸੋਚਣ ਵਾਲੀ ਗੱਲ ਹੈਗੀ ਨਾ, ਕਿਉਂਕਿ ਜਦੋਂ ਬਹੁਤ ਵੱਡਾ ਇੱਕ ਆਪਣੇ ਪਿੰਡਾਂ ਦੇ ਵਿੱਚ ਖਾਸ ਕਰਕੇ ਬਾਦਲ ਸਾਹਿਬ ਨੇ ਕੀਤਾ ਸੀ ਕਿ ਸੇਵਾ ਕੇਂਦਰ ਸ਼ੁਰੂ ਕੀਤੇ ਸੀਗੇ। ਜ਼ਿਮੀਦਾਰ ਨੂੰ ਫਰਦ ਦੀ ਲੋੜ ਸੀਗੀ, ਉਹਨੂੰ ਸ਼ਹਿਰ ਨਹੀਂ ਸੀ ਜਾਣਾ ਪੈਂਦਾ। ਛੋਟੇ ਕੰਮਾਂ ਨੂੰ ਕਿਸੇ ਨੇ ਐਸਸੀ ਸਰਟੀਫਿਕੇਟ ਬਣਾਉਣਾ ਸੀ, ਉਹਨੂੰ ਸ਼ਹਿਰ ਨਹੀਂ ਸੀ ਜਾਣਾ ਪੈਂਦਾ। ਸੇਵਾ ਕੇਂਦਰਾਂ ਦੇ ਉੱਤੇ ਹੀ ਸਾਰਾ ਕੁਝ ਮਿਲ ਜਾਂਦਾ ਸੀ। ਆਉਂਦੇ ਹੀ ਸਰਕਾਰ ਨੇ ਪਹਿਲਾਂ
ਤੁਹਾਡੇ ਪਿੰਡ ਦੇ ਲਾਗੇ ਵੀ ਇੱਕ ਸਾਂਝ ਕੇਂਦਰ ਖੁੱਲਿਆ ਸੀ, ਬੜਾ ਖਰਚਾ ਹੋਇਆ ਸੀਗਾ।
ਜੀ, ਜੀ, ਬਹੁਤ ਸੋਹਣਾ ਸਾਂਝ ਕੇਂਦਰ।
ਤੇ ਕਹਿੰਦੇ ਉਸ ਸਮੇਂ ਦੇ ਦੌਰਾਨ ਕੰਮ ਹੁੰਦੇ ਸੀ, ਲੋਕ ਇਹ ਗੱਲ ਕਹਿ ਰਹੇ ਆ।
ਜੀ, ਜੀ, ਬਿਲਕੁਲ, ਬਿਲਕੁਲ।
ਕਿਉਂਕਿ ਕਾਫੀ ਜਿਹੜੇ ਕੰਮ ਸ਼ਹਿਰ ਜਾ ਕੇ ਹੋਣੇ ਸੀ, ਉਹ ਕਹਿੰਦੇ ਉੱਥੇ ਹੋ ਜਾਂਦੇ ਸੀ। ਸਾਂਝ ਕੇਂਦਰ ਉਹਦਾ ਨਾਮ ਸੀ।
ਆਉਣ ਵਾਲੇ ਆਲੇ ਦੁਆਲੇ ਦੇ ਜਿਹੜੇ 10 ਪਿੰਡ ਸੀਗੇ, ਉੱਥੇ ਆ ਕੇ ਕੰਮ ਕਰਵਾਉਂਦੇ।
ਅੱਛਾ, ਸਾਂਝ ਕੇਂਦਰ ਨੂੰ ਲੌਕ ਲੱਗ ਜਾਂਦਾ, ਮੈਂ ਇਹ ਵੀ ਦੇਖਿਆ, ਬਹੁਤ ਸਾਰਿਆਂ ਦੇ ਪਾਥੀਆਂ ਮੂਹਰੇ ਰੱਖੀਆਂ ਹੋਈਆਂ, ਕੀ ਕਹਿਣਾ?
ਬਿਲਕੁਲ, ਮੈਂ ਉਹੀ ਗੱਲ ਕਹਿਣਾ ਚਾਹੁੰਦਾ ਸੀ। ਜੇਕਰ ਤੁਸੀਂ ਜਾ ਕੇ ਦੇਖੋਗੇ ਨਾ ਜੀ, ਜਿਨ੍ਹਾਂ ਇਮਾਰਤਾਂ ਦੇ ਉੱਤੇ ਬਾਦਲ ਸਾਹਿਬ ਨੇ ਕਰੋੜਾਂ ਰੁਪਈਆ ਖਰਚਿਆ ਸੀ ਪਬਲਿਕ ਵਾਸਤੇ, ਅੱਜ ਉੱਥੇ ਪਾਥੀਆਂ ਪੱਥੀਆਂ ਜਾ ਰਹੀਆਂ ਜੀ।
ਵਿਕਾਸ ਹੈ ਜੀ। ਪਾਥੀਆਂ ਦਾ ਬਿਜ਼ਨਸ ਖੋਲ੍ਹ ਲਿਆ ਜਿਹਨੇ ਇਹ ਵਿਕਾਸ ਕੀਤਾ ਇਹਨਾਂ ਨੇ ਸੇਵਾ ਕੇਂਦਰਾਂ 'ਚ।
ਬਹੁਤ ਦਾਣਾ ਮੰਡੀ, ਤੁਸੀਂ ਜੱਬੋਵਾਲ ਦਾਣਾ ਮੰਡੀ 'ਚ ਜਾ ਕੇ ਇੱਕ ਵਾਰੀ ਦੇਖਿਓ ਜੀ, ਤੁਹਾਨੂੰ ਪਤਾ ਲੱਗ ਜਾਊ, ਇੰਨਾ ਸੋਹਣਾ ਬਣਾਇਆ ਸੀਗਾ ਸੇਵਾ ਕੇਂਦਰ। ਮੈਨੂੰ ਲੱਗਦਾ ਨਵਾਂ ਸ਼ਹਿਰ ਵੀ ਇੰਨਾ ਸੋਹਣਾ ਨਹੀਂ ਸੀ ਜਿੰਨਾ ਸੋਹਣਾ ਉਹ ਸੀਗਾ। ਬਟ ਹੋਇਆ ਕੀ, ਸਰਕਾਰ ਨੇ ਆ ਕੇ ਜਿੰਦੇ ਲਾਤੇ, ਅੱਜ ਉੱਥੇ ਪਾਥੀਆਂ ਪੱਥੀਆਂ ਜਾ ਰਹੀਆਂ ਜੀ। ਹੈ ਤਾਂ ਪਬਲਿਕ ਦਾ ਪੈਸਾ ਸੀਗਾ, ਪੈਸਾ ਪਬਲਿਕ ਦਾ ਸੀ, ਪਬਲਿਕ ਤੇ ਲੱਗਿਆ ਸੀਗਾ, ਬਟ ਉਸੇ ਪਬਲਿਕ ਦੇ ਪੈਸੇ ਨੂੰ ਆ ਕੇ ਕਿਤੇ ਨਾ ਕਿਤੇ ਲੌਕ ਕਰ ਦਿੱਤਾ ਗਿਆ।
ਜੀ, ਠੀਕ ਹੈ। ਇਹ ਵੀਰਾ ਜੀ।